ਕਿਸਾਨੀ ਅੰਦੋਲਨ ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਧਰਨਾ ਚੱਲ ਰਿਹਾ ਹੈ, ਜਿਹਦਾ ਉਸ ਦੇ ਤਿਰਾਨਵੇਂ ਦਿਨ ਪੂਰੇ ਹੋ ਚੁੱਕੇ ਨੇ ਤੇ ਜਿਹਦੇ ਕਰਕੇ ਕਾਫੀ ਟ੍ਰੇਨਾਂ ਕੈਂਸਲ ਹੋ ਰਹੀਆਂ ਨੇ। ਤੁਹਾਨੂੰ ਇਹ ਦੱਸ ਦਈਏ, ਕੱਲ ਦੇ ਦਿਨ ਲੁਧਿਆਣਾ ਵਿਖੇ ਚਾਲੀ ਟ੍ਰੇਨਾਂ ਜਿਹੜੀਆਂ ਨੇ ਕੈਂਸਲ ਹੋਈਆਂ, ਯਾਨੀ ਕਿ ਲੁਧਿਆਣਾ ਸਟੇਸ਼ਨ ਨਹੀਂ ਅੱਪੜ ਪਈਆਂ ਜਿਨ੍ਹਾਂ ਨੇ ਆਉਣਾ ਸੀਗਾ, ਤੇ ਇਸ ਦੇ ਨਾਲ ਲੋਕੀ ਬਹੁਤ ਜ਼ਿਆਦਾ ਖੱਜਲ ਖੁਆਰ ਹੋਏ। ਹਾਲਾਂਕਿ ਲੋਕਾਂ ਨੂੰ ਮੋਬਾਈਲਾਂ ਦੇ ਉੱਪਰ ਮੈਸੇਜ ਆ ਗਏ ਰੇਲਵੇ ਵੱਲੋਂ, ਲੇਕਿਨ ਫਿਰ ਵੀ ਉਹਨਾਂ ਨੂੰ ਪਰੇਸ਼ਾਨੀ ਇਸ ਕਰਕੇ ਹੋਈ ਕਿਉਂਕਿ ਉਹ ਆਪਦੀ ਮੰਜ਼ਿਲ ਦੇ ਉੱਪਰ, ਆਪਦੇ ਟਿਕਾਣੇ ਦੇ ਉੱਪਰ ਪੁੱਜ ਨਹੀਂ ਸਕੇ। ਤੇ ਲੁਧਿਆਣਾ ਰੇਲਵੇ ਸਟੇਸ਼ਨ ਤੇ ਕਾਫੀ ਜ਼ਿਆਦਾ ਰਸ਼ ਵੀ ਵੇਖਿਆ ਗਿਆ ਅਤੇ ਲੋਕਾਂ ਨੂੰ ਹੈਰਾਨ ਪਰੇਸ਼ਾਨ ਵੀ ਵੇਖਿਆ ਗਿਆ। ਕੁਝ ਜਿਹੜੀਆਂ ਮੁੱਖ ਟ੍ਰੇਨਾਂ ਕੈਂਸਲ ਹੋਈਆਂ, ਉਹਨਾਂ ਦੇ ਤੁਹਾਨੂੰ ਨਾਮ ਦੱਸ ਦਿੰਨੇ ਆ। ਜੰਮੂ ਮੇਲ, ਜੋ ਕਿ ਚੌਦਾਂ ਹਜ਼ਾਰ ਤੇਤੀ ਨੰਬਰ, ਜੋ ਕਿ ਦਿੱਲੀ ਤੋਂ ਲੈ ਕੇ ਸ਼੍ਰੀ ਵੈਸ਼ਨੂ ਦੇਵੀ ਕਟਰਾ ਜਾਂਦੀ ਹੈ, ਚੌਦਾਂ ਹਜ਼ਾਰ ਤੇਤੀ, ਉਸ ਨੂੰ ਕੈਂਸਲ ਹੋਣਾ ਪਿਆ। ਫਾਜ਼ਿਲਕਾ ਇੰਟਰਸਿਟੀ, ਜਿਹੜੀ ਦਿੱਲੀ ਤੋਂ ਫਾਜ਼ਿਲਕਾ ਜਾਂਦੀ ਹੈ, ਚੌਦਾਂ ਹਜ਼ਾਰ ਪੰਜ ਸੌ ਸੱਤ, ਉਹ ਵੀ ਕੈਂਸਲ ਰਹੀ। ਇਸ ਤੋਂ ਇਲਾਵਾ ਜਿਹੜੀਆਂ ਹੋਰ ਮੁੱਖ ਟ੍ਰੇਨਾਂ ਕੈਂਸਲ ਰਹੀਆਂ, ਉਹਦੇ ਵਿੱਚੋਂ ਨਵੀਂ ਦਿੱਲੀ ਜਲੰਧਰ ਚੌਦਾਂ ਹਜ਼ਾਰ ਛੇ ਸੌ ਇਕਾਸੀ, ਉਹ ਵੀ ਕੈਂਸਲ ਰਹੀ। ਸ਼ਾਨੇ ਪੰਜਾਬ, ਜੋ ਕਿ ਬਾਰਾਂ ਹਜ਼ਾਰ ਚਾਰ ਸੌ ਸਤਾਨਵੇਂ ਨਵੀਂ ਦਿੱਲੀ ਤੋਂ ਅੰਮ੍ਰਿਤਸਰ, ਉਹ ਵੀ ਕੈਂਸਲ ਕੀਤੀ ਗਈ। ਕਾਫੀ ਜ਼ਿਆਦਾ ਮੁੱਖ ਟ੍ਰੇਨ ਹੈਗੀ ਹੈ, ਕਾਫੀ ਲੋਕੀ ਇਸ ਟ੍ਰੇਨ ਤੇ ਜਾਂਦੇ ਨੇ। ਪਠਾਨਕੋਟ ਐਕਸਪ੍ਰੈਸ, ਜੋ ਕਿ ਦਿੱਲੀ ਤੋਂ ਪਠਾਨਕੋਟ ਜਾਂਦੀ ਹੈ, ਬਾਈ ਹਜ਼ਾਰ ਚਾਰ ਸੌ ਉਨਤਾਲੀ, ਦੋ ਦੋ ਚਾਰ ਦੋ ਨੌਂ, ਇਹ ਟ੍ਰੇਨ ਵੀ ਜਿਹੜੀ ਹੈ ਉਹ ਕੈਂਸਲ ਰਹੀ। ਇਸ ਤੋਂ ਇਲਾਵਾ ਅੰਮ੍ਰਿਤਸਰ ਇੰਟਰਸਿਟੀ ਐਕਸਪ੍ਰੈਸ ਬਾਰਾਂ ਹਜ਼ਾਰ ਚਾਰ ਸੌ ਉਨਾਹਠ, ਜੋ ਕਿ ਨਵੀਂ ਦਿੱਲੀ ਤੋਂ ਅੰਮ੍ਰਿਤਸਰ ਜਾਂਦੀ ਹੈ, ਉਸ ਨੂੰ ਕੈਂਸਲ ਕਰਨਾ ਪਿਆ। ਅੰਮ੍ਰਿਤਸਰ ਜਨ ਸ਼ਤਾਬਦੀ, ਜਿਹੜੀ ਕਿ ਹਰਿਦੁਆਰ ਤੋਂ ਅੰਮ੍ਰਿਤਸਰ ਜਾਂਦੀ ਹੈ, ਉਹ ਹੈ ਬਾਰਾਂ ਹਜ਼ਾਰ ਤਰਵੰਜਾ, ਉਸ ਨੂੰ ਵੀ ਕੈਂਸਲ ਕੀਤਾ ਗਿਆ। ਇਸ ਤੋਂ ਇਲਾਵਾ ਕਾਫੀ ਟ੍ਰੇਨਾਂ ਜਿਹੜੀ ਕਿ ਅੰਮ੍ਰਿਤਸਰ, ਦਿੱਲੀ, ਜੰਮੂ, ਕਾਲਕਾ, ਜਾਖਲ, ਚੂਰੂ, ਸਿਰਸਾ ਵਾਲੇ ਪਾਸੇ ਜਾਂਦੀਆਂ ਨੇ, ਉਹਨਾਂ ਨੂੰ ਕੈਂਸਲ ਕੀਤਾ ਗਿਆ ਜਾਂ ਉਹਨਾਂ ਦੇ ਰੂਟ ਨੇ ਜਿਹੜੇ ਡਾਇਵਰਟ ਕੀਤੇ ਗਏ। ਕੁੱਲ ਮਿਲਾ ਕੇ ਪਚਵੰਜਾ ਟ੍ਰੇਨਾਂ ਦੇ ਰੂਟ ਨੇ ਜਿਹੜੇ ਇਹ ਡਾਇਵਰਟ ਕੀਤੇ ਗਏ ਅਤੇ ਉਹ ਦੋ ਤੋਂ ਲੈ ਕੇ ਪੰਜ ਘੰਟੇ ਲੇਟ ਆਪਦੇ ਟਿਕਾਣੇ ਤੇ ਪੁੱਜੀਆਂ। ਤੇ ਤੁਸੀਂ ਦੇਖ ਸਕਦੇ ਹੋ ਕਿ ਆਮ ਲੋਕੀ ਇਸ ਦੇ ਨਾਲ ਕਿੰਨੇ ਜ਼ਿਆਦਾ ਪਰੇਸ਼ਾਨ ਅਤੇ ਖੱਜਲ ਹੋ ਰਹੇ ਨੇ। ਉਮੀਦ ਕਰਦੇ ਹਾਂ ਛੇਤੀ ਹੀ ਇਸ ਦਾ ਕੋਈ ਹੱਲ ਹੋਵੇਗਾ, ਤਾਂ ਕਿ ਜਿਹੜੇ ਲੋਕੀ ਆਪਦੇ ਟਿਕਾਣੇ ਤੇ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਇੰਨੀ ਔਖਿਆਈ ਪਰੇਸ਼ਾਨੀ ਨਾ ਹੋਵੇ, ਜਿਹਦੇ ਨਾਲ ਕੈਬਸ ਦਾ ਵੀ ਜਿਹੜਾ ਰੇਟ ਹੈ, ਟੈਕਸੀ ਦਾ ਰੇਟ ਹੈ, ਉਹ ਕਾਫੀ ਜ਼ਿਆਦਾ ਵੱਧ ਜਾਂਦਾ ਹੈ ਤੇ ਬੱਸਾਂ ਦੇ ਵਿੱਚ ਲੋਕਾਂ ਨੂੰ ਥਾਂ ਨਹੀਂ ਮਿਲਦੀ। ਸੋ ਇਸ ਕਰਕੇ ਉਮੀਦ ਕਰਦੇ ਹਾਂ ਕਿ ਟ੍ਰੇਨਾਂ ਸੁਚਾਰੂ ਢੰਗ ਨਾਲ ਵਾਪਸ ਤੋਂ ਚੱਲਣਗੀਆਂ ਅਤੇ ਲੁਧਿਆਣਾ ਸਣੇ ਪੂਰੇ ਪੰਜਾਬ ਦੇ ਲੋਕਾਂ ਨੂੰ ਔਖਿਆਈ ਦਾ ਸਾਹਮਣਾ ਨਹੀਂ ਕਰਨਾ ਪਵੇਗਾ। Ludhiana Post ਲਈ ਮਨੀਤ ਸਿੰਘ, ਬਹੁਤ ਬਹੁਤ ਧੰਨਵਾਦ।